ਮਹਾਰਾਜ ਨੇ ਉਦਾਹਰਨ ਦਿੱਤੀ ਹੈ ਬਾਣੀ ਦੇ ਅੰਦਰ। ਸਤਿਗੁਰੂ ਕਹਿੰਦੇ, ਬੰਦਾ ਪੁੰਨ ਦਾਨ ਇਸ ਕਰਕੇ ਕਰਦਾ ਹੈ ਕਿ ਲੋਕਾਂ ਦੇ ਵਿੱਚ ਮੇਰੀ ਸ਼ੋਭਾ ਹੋਵੇ, ਲੋਕ ਮੇਰੇ ਗੁਣ ਗਾਣ, ਫਿਰ ਜਿੰਨਾ ਕੁ ਮੈਂ ਪੁੰਨ ਦਾਨ ਕੀਤਾ ਹੈ ਇਹਦੇ ਬਦਲੇ ਮੈਨੂੰ ਦੁੱਗਣਾ ਮਿਲ ਜਾਵੇ, ਇਹ ਵੀ ਇੱਕ ਇੱਛਾ ਰੱਖਦਾ ਹੈ। ਇਹ ਬੰਦੇ ਦੀ ਤਮੰਨਾ ਹੈ ਵਿਚਾਰੇ ਦੀ ਕਿ ਜਿੰਨਾ ਕੁ ਮੈਂ ਦਿੱਤਾ ਹੈ ਉਹ ਤੋਂ ਦੁੱਗਣਾ ਤਿੱਗਣਾ ਬਣ ਜਾਵੇ ਮੇਰੇ। ਮਹਾਰਾਜ ਕਹਿੰਦੇ, ਸਤੀਆਂ ਮਨ ਸੰਤੋਖ ਉਪਜੈ, ਦੇਣੇ ਕੈ ਵਿਚਾਰ, ਦੇ ਦੇ ਮੰਗੇ ਸਹਸਾ ਗੁਣਾ, ਸੋਭ ਕਰੇ ਸੰਸਾਰ। ਥੋੜਾ ਜਿਹਾ ਸੰਤੋਖ ਵੀ ਬਣਦਾ, ਥੋੜਾ ਜਿਹਾ, ਮੈਂ ਬਹੁਤੇ ਦੀ ਨਹੀਂ ਗੱਲ ਕਰਦਾ, ਥੋੜਾ ਜਿਹਾ। ਜਦੋਂ ਬੰਦਾ ਨਾ ਕਿਸੇ ਨੂੰ ਕੁਝ ਦਿੰਦਾ, ਉਹ ਥੋੜੀ ਜਿਹੀ ਖੁਸ਼ੀ ਹੁੰਦੀ ਹੈ। ਥੋੜੀ ਖੁਸ਼ੀ ਇਸ ਕਰਕੇ ਹੁੰਦੀ ਹੈ ਕਿ ਲੋਕ ਵਿਖਾਵੇ ਲਈ ਕਰ ਰਿਹਾ ਤਾਂ ਥੋੜੀ ਖੁਸ਼ੀ। ਜੇ ਕਿਤੇ ਲੋਕ ਵਿਖਾਵੇ ਲਈ ਨਾ, ਉਹਨੂੰ ਇਹ ਗਰਜ ਹੀ ਨਾ ਹੋਵੇ ਕਿ ਭਾਈ ਕੋਈ ਦੇਖਦਾ ਹੈ, ਨਹੀਂ ਦੇਖਦਾ, ਕਿਸੇ ਦਾ ਭਲਾ ਕਰਦਾ, ਫਿਰ ਉਹਨੂੰ ਜਿਹੜੀ ਅੰਦਰ ਦੀ ਖੁਸ਼ੀ ਮਿਲਦੀ ਹੈ ਨਾ, ਉਹ ਬੇਅੰਤ ਖੁਸ਼ੀ ਹੈ। ਉਹ ਸੰਤੋਖ ਉਹ ਸੰਤੋਖ ਹੈ ਜਿਹਦੀ ਕੋਈ ਬਰਾਬਰੀ ਨਹੀਂ ਕਰ ਸਕਦਾ। ਪਰ ਜੇ ਉਹ ਲੋਕ ਵਿਖਾਵੇ ਤੋਂ ਉੱਚਾ ਉੱਠ ਕੇ ਕਰੇ ਤਾਂ, ਪਰ ਜੇ ਦੋ ਲੋਕ ਵਿਖਾਵੇ ਨਹੀਂ ਕਰਦੇ, ਫਿਰ ਮਹਾਰਾਜ ਕਹਿੰਦੇ ਥੋੜੀ ਜਿਹੀ ਖੁਸ਼ੀ ਵੀ ਮਿਲਦੀ ਹੈ ਉਹਨੂੰ ਵਿਚਾਰੇ। ਸਤੀਆਂ ਮਨ ਸੰਤੋਖ ਉਪਜੈ, ਥੋੜਾ ਜਿਹਾ ਸੰਤੋਖ ਬਣਦਾ ਉਸ ਨਾਲ। ਦੇਣੇ ਕੈ ਵਿਚਾਰ, ਦੇਣ ਕਰਕੇ, ਪੁੰਨਦਾਨ ਕਰਨ ਕਰਕੇ, ਦੇ ਦੇ ਮੰਗੇ ਸਹਸਾ, ਥੋੜਾ ਦਿੱਤਾ ਹਜ਼ਾਰਾਂ ਗੁਣਾ ਮੰਗ ਲਿਆ ਵਿਚਾਰਾ। ਸੋਭ ਕਰੇ ਸੰਸਾਰ, ਕਿ ਸੰਸਾਰ ਦੇ ਲੋਕ ਮੇਰੀ ਸ਼ੋਭਾ ਵੀ ਕਰਨ। ਇਹ ਤਿੰਨ ਬਿਰਤੀਆਂ ਰੱਖਦਾ ਹੈ ਬੰਦਾ ਕੁਝ ਦੇਣ ਤੋਂ ਪਹਿਲਾਂ, ਆਹ ਤਿੰਨ ਚੀਜ਼ਾਂ ਦੇਖਦਾ ਹੈ ਕਿ ਇਹਦੇ ਬਦਲੇ ਥੋੜਾ ਜਿਹਾ ਮੈਨੂੰ ਸੰਤੋਖ ਵੀ ਬਣੇ, ਲੋਕਾਂ ਦੀ ਸ਼ੋਭਾ ਵੀ ਹੋਵੇ ਤੇ ਮੈਨੂੰ ਇਹਦਾ ਹਜ਼ਾਰਾਂ ਗੁਣਾ ਬਦਲੇ 'ਚ ਮਿਲ ਵੀ ਜਾਵੇ। ਮਹਾਰਾਜ ਕਹਿੰਦੇ ਇਹ ਇੱਕ ਬਿਰਤੀ ਹੁੰਦੀ ਹੈ ਗੁਰੂ ਨਾਨਕ ਸਾਹਿਬ ਕਹਿੰਦੇ ਬੰਦੇ ਦੀ।